ਜਦੋਂ ਜਦੋਂ ਵੀ ਪੰਜਾਬ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਮੌਕਾ ਪ੍ਰਸਤ ਲੋਕ ਜਾਂ ਤਾਂ ਬਿਆਨ ਦਿੰਦੇ ਆ ਤੇ ਜਾਂ ਭੱਜ ਜਾਂਦੇ ਆ। ਤੁਸੀਂ ਹੁਣ ਦੇਖੋ ਪੰਜਾਬ ਦੇ ਵਿੱਚ ਹਾਲਾਤ ਕਿਵੇਂ ਦੇ ਬਣੇ ਹੋਏ ਆ, ਕਿਉਂਕਿ ਜਦੋਂ ਦਾ ਭਾਰਤ ਪਾਕਿਸਤਾਨ ਦੀ ਜੰਗ ਛਿੜੀ ਹੋਈ ਆ ਤੇ ਜਦੋਂ ਸਟ੍ਰਾਈਕ ਹੋਈ, ਉਸ ਤੋਂ ਬਾਅਦ ਦੇ ਹਾਲਾਤ, ਪੰਜਾਬ ਉੱਤੇ ਦੋ ਤਿੰਨ ਵਾਰ ਹਮਲਾ ਹੋ ਚੁੱਕਿਆ ਹੈ, ਕਈ ਜਗ੍ਹਾ ਤੇ ਬੰਬ ਬਲਾਸਟ ਦੀ ਜਿਹੜੀ ਖਬਰ ਆਈ। ਤੇ ਜਿੱਥੇ ਸਭ ਤੋਂ ਪਹਿਲਾਂ ਭੱਜਣ ਵਾਲੇ ਜਿਹੜੇ ਲੋਕ ਸੀ, ਉਹ ਸੀ ਪ੍ਰਵਾਸੀ ਮਜ਼ਦੂਰ। ਜਦੋਂ ਵੀ ਕੰਮ ਦੀ ਲੋੜ ਹੁੰਦੀ ਹੈ ਜਾਂ ਆਪਣੀ ਸੁੱਖ ਸਹੂਲਤਾਂ ਲਈ ਇਹ ਪੰਜਾਬ ਦੇ ਵਿੱਚ ਟ੍ਰੇਨਾਂ ਚੜ੍ਹ ਕੇ ਆ ਜਾਂਦੇ ਆ, ਪਰ ਜਦੋਂ ਮੁਸੀਬਤ ਪੈਂਦੀ ਆ ਤੇ ਉਸ ਤੋਂ ਪਹਿਲਾਂ ਹੀ ਸਮਾਨ ਆਪਣਾ ਬੋਰੀ ਬਿਸਤਰਾ ਇਕੱਠਾ ਕਰਕੇ ਟ੍ਰੇਨਾਂ ਨੂੰ ਚੜ੍ਹ ਜਾਂਦੇ ਆ। ਤੁਸੀਂ ਦੇਖੋ ਸਟੇਸ਼ਨਾਂ ਤੇ ਕੀ ਹਾਲਾਤ ਬਣੇ ਆ, ਲੋਕ 6-6 ਮਹੀਨੇ ਦਾ ਰਾਸ਼ਨ ਇਕੱਠਾ ਕਰ ਰਹੇ ਆ, ਪਰ ਇਹ ਪ੍ਰਵਾਸੀ ਮਜ਼ਦੂਰ ਆਪਣੇ ਹੀ ਸਟੇਟ ਵੱਲ ਨੂੰ ਭੱਜ ਰਹੇ ਆ, ਜਿਵੇਂ ਕਿ ਹੁਣ ਉਹਨਾਂ ਨੂੰ ਉੱਥੇ ਜਾਂਦੇ ਹੀ ਸੇਫ ਹੋ ਜਾਣਾ ਹੈ। ਕਿਉਂਕਿ ਇਹਦਾ ਕਾਰਨ ਹੈ ਕਿ ਪੰਜਾਬ ਦੀ ਮੁਸੀਬਤ 'ਚ ਕੋਈ ਵੀ ਨਹੀਂ ਖੜਦਾ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਉੱਥੇ ਦੇ ਮੌਕਾ ਪ੍ਰਸਤ ਲੋਕ ਹੋਣ। ਇਹ ਪ੍ਰਵਾਸੀ ਮਜ਼ਦੂਰ ਮੌਕਾ ਪ੍ਰਸਤ ਹੀ ਲੋਕ ਨੇ, ਕਿਉਂਕਿ ਜਦੋਂ ਕਹਿੰਦੇ ਨੇ ਇਹ ਇਹਨਾਂ ਨਾਲ ਕੋਈ ਵੀ 19-21 ਹੁੰਦੀ ਆ ਤੇ ਪੰਜਾਬ ਦੇ ਖਿਲਾਫ ਹੋਣ ਲੱਗਿਆ ਇਹ ਦੇਰ ਨਹੀਂ ਲਾਉਂਦੇ। ਤੇ ਸਭ ਤੋਂ ਵੱਡੀ ਗੱਲ ਇੱਥੋਂ ਲੱਗੀ, ਅੱਜ ਪਤਾ ਲੱਗਾ ਵੀ ਐਲਾਨ ਅਜੇ ਹੋਇਆ ਵੀ ਨਹੀਂ, ਅਜੇ ਜੰਗ ਪੂਰੀ ਤਰ੍ਹਾਂ ਛਿੜੀ ਵੀ ਨਹੀਂ ਤੇ ਇਹਨਾਂ ਨੇ ਆਪਣੇ ਬੋਰੇ ਬਿਸਤਰੇ ਗੋਲ ਕਰ ਲਏ। ਤੇ ਮੈਂ ਤੇ ਪੰਜਾਬੀਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਵੀ ਹੁਣ ਸਮਝ ਜਾਓ, ਜਿਹੜੇ ਜਿਹੜੇ ਜਿੱਥੇ ਜਿੱਥੋਂ ਭੱਜ ਰਹੇ ਨਾ ਭਈਏ, ਇਹਨਾਂ ਦੀ ਜਗ੍ਹਾ ਤੇ ਆਪਣੇ ਪੰਜਾਬੀ ਬੰਦਿਆਂ ਨੂੰ ਕੰਮ ਦਿਓ ਤੇ ਇਹਨਾਂ ਨੂੰ ਪੱਕੇ ਹੀ ਤਰ੍ਹਾਂ ਤੌਰ ਤੇ ਛੁੱਟੀ ਕਰ ਦਿਓ। ਜਿਵੇਂ ਬੋਰੀ ਬਿਸਤਰਾ ਹੁਣ ਗੋਲ ਹੋਇਆ ਨਾ, ਇਸੇ ਤਰ੍ਹਾਂ ਇਹਨਾਂ ਦਾ ਬੋਰੀ ਬਿਸਤਰਾ ਗੋਲ ਪੱਕਾ ਹੀ ਕਰ ਦਿਓ। ਕਿਉਂਕਿ ਦੇਖੋ ਤੁਸੀਂ, ਜਿਹੜੇ ਤੁਹਾਡੀ ਮੁਸੀਬਤ 'ਚ ਨਹੀਂ ਖੜਦੇ, ਉਹਨਾਂ ਨੂੰ ਆਪਾਂ ਕਰਨਾ ਵੀ ਕੀ ਹੈ? ਤੇ ਦੇਖੋ ਤੁਸੀਂ ਹੁਣ ਜਦੋਂ ਬਾਰਡਰ ਦੇ ਉੱਤੇ ਬੰਬ ਚੱਲਣ ਲੱਗੇ ਆ, ਪੰਜਾਬੀ ਤੇ ਕੋਈ ਨਹੀਂ ਭੱਜਿਆ, ਪੰਜਾਬੀ ਆਪਣੇ ਘਰਾਂ 'ਚ ਬੈਠੇ ਹੋਏ ਆ, ਤੇ ਇਹਨਾਂ ਨੂੰ ਭੱਜਣ ਦੀ ਕੀ ਲੋੜ ਪੈ ਗਈ ਭਾਈ? ਅਜੇ ਤੇ ਇਹੋ ਜਿਹਾ ਕੁਝ ਹੋਇਆ ਵੀ ਨਹੀਂ ਇੰਨਾ ਜ਼ਿਆਦਾ। ਅਫਵਾਹਾਂ ਉੱਡ ਰਹੀਆਂ ਨੇ ਵੀ ਐਦਾਂ ਹੋ ਜਾਣਾ, ਐਦਾਂ ਹੋ ਜਾਣਾ, ਪਰ ਜਿੱਥੇ ਅਫਵਾਹ ਤੋਂ ਪਹਿਲਾਂ ਹੀ, ਮਤਲਬ ਜੇ ਜੰਗ ਲੱਗਣ ਤੋਂ ਪਹਿਲਾਂ ਹੀ ਇਹ ਹਾਲਾਤ ਬਣ ਗਏ ਆ ਤੇ ਬਾਅਦ ਚ ਕੀ ਬਣਨਗੇ? ਤੇ ਲੋਕਾਂ ਨੇ ਬਸ ਪੰਜਾਬ ਨੂੰ, ਇਹਨਾਂ ਲੋਕਾਂ ਨੇ, ਪ੍ਰਵਾਸੀ ਮਜ਼ਦੂਰਾਂ ਨੇ ਕਮਾਈ ਦਾ ਸਾਧਨ ਬਣਾ ਰੱਖਿਆ ਪੰਜਾਬ ਨੂੰ, ਇੱਕ ਬਸ ਜਰੀਆ ਹੀ ਬਣਾ ਰੱਖਿਆ ਹੈ। ਹੋਰ ਪੰਜਾਬ ਨਾਲ ਇਹਨਾਂ ਨੂੰ ਕੋਈ ਵੀ ਦਿਲੀ ਇਹਨਾਂ ਦੀ ਕੋਈ ਵੀ ਭਾਵਨਾ ਨਹੀਂ ਹੈਗੀ, ਕਿਉਂਕਿ ਦੇਖਣ ਨੂੰ ਮਿਲ ਰਿਹਾ, ਤੁਸੀਂ ਆਪ ਦੇਖ ਰਹੇ ਹੋ ਪੰਜਾਬ ਦੇ ਹਾਲਾਤ ਇਸ ਸਮੇਂ। ਤੇ ਪੰਜਾਬ ਕਿਸਾਨੀ ਦੇ ਅੰਦੋਲਨਾਂ 'ਚ ਗੁਜ਼ਰ ਰਿਹਾ, ਕਿਸਾਨੀ ਵਾਸਤੇ ਲੜ ਰਿਹਾ। ਹੁਣ ਜਦੋਂ ਬਾਰਡਰ ਦੇ ਉੱਤੇ ਇਹੋ ਜਿਹੀ ਚੀਜ਼ ਛਿੜ ਜਾਊਗੀ ਤੇ ਪੰਜਾਬ ਕਿਹੜੇ ਹਾਲਾਤਾਂ 'ਚ ਗੁਜ਼ਰੂਗਾ ਇਸ ਸਮੇਂ? ਜਿਹੜੇ ਬਾਰਡਰ ਏਰੀਆ 'ਚ ਲੋਕ ਰਹਿੰਦੇ ਆ, ਉਹਨਾਂ ਦੇ ਕੀ ਹਾਲਾਤ ਹੋਣੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿਸੇ ਟਾਈਮ ਵੀ ਕੁਝ ਵੀ ਹੁੰਦਾ ਹੈ ਤੇ ਉਹਨਾਂ ਨੂੰ ਘਰ ਛੱਡਣੇ ਪੈਣੇ ਆ। ਠੀਕ ਹੈ ਜੀ। ਪਰ ਉੱਥੇ ਆਪਾਂ ਗੱਲ ਕਰੀਏ ਕਿ ਜਿਹੜੇ ਆਹ ਪ੍ਰਵਾਸੀ ਮਜ਼ਦੂਰ ਨੇ, ਇਹਨਾਂ ਦਾ ਇਹੋ ਜਿਹਾ ਕਰਨਾ ਕਿੱਥੋਂ ਤੱਕ ਸਹੀ ਆ? ਜਿਹੜੇ ਇਹਨਾਂ ਦੇ ਹੱਕਾਂ 'ਚ ਬੋਲਦੇ ਆ ਨਾ, ਇਹਨਾਂ ਦੇ ਹੱਕ 'ਚ ਬੋਲਦੇ ਆ, ਹੁਣ ਦੱਸੋ ਕਿ ਵੀ ਆਹ ਦੇਖ ਰਿਹਾ ਤੁਹਾਡੇ ਸਾਹਮਣੇ ਹੀ। ਤੇ ਬੰਬਾਂ ਗੋਲੀਆਂ ਤੋਂ ਡਰਨ ਵਾਲੇ ਲੋਕ ਹਨਾ, ਬੰਬਾਂ ਗੋਲੀਆਂ ਤੋਂ ਪੰਜਾਬੀ ਨਹੀਂ ਡਰਦੇ, ਪਰ ਸਭ ਤੋਂ ਵੱਡੀ ਗੱਲ ਹੈ ਕਿ ਖੜਨ ਵਾਲੇ ਲੋਕ ਕਿਹੜੇ ਨੇ, ਕਿਉਂਕਿ ਭਾਰਤ ਦੀ ਆਜ਼ਾਦੀ 'ਚ ਵੀ ਪੰਜਾਬੀ ਹੀ ਜ਼ਿਆਦਾ ਖੜੇ ਨੇ। ਤੇ ਅੱਜ ਜਦੋਂ ਵਾਰ ਲੱਗੀ ਏ, ਜਦੋਂ ਜੰਗ ਲੱਗਣੀ ਹੈ ਜਾਂ ਕੁਝ ਵੀ ਹੋਣਾ, ਇਹ ਪੰਜਾਬੀ ਕਿਤੇ ਨਹੀਂ ਭੱਜਦੇ, ਆਪਣੇ ਲੋਕਾਂ ਨਾਲ ਖੜੇ ਆ ਤੇ ਖੜੇ ਰਹਿਣਗੇ। ਪਰ ਪ੍ਰਵਾਸੀ ਮਜ਼ਦੂਰਾਂ ਦਾ ਤੁਸੀਂ ਹੁਣ ਦੇਖ ਲਓ, ਇਹ ਸਵਾਲ ਬਹੁਤ ਵੱਡਾ ਖੜਾ ਹੁੰਦਾ ਹੈ ਵੀ ਇਹਨੂੰ ਪੱਕੇ ਟ੍ਰੇਨਾਂ ਤੇ ਚੜ੍ਹਾ ਕੇ ਤੁਸੀਂ ਭੇਜੋ ਜ਼ਰੂਰ ਤੇ ਇਹਨਾਂ ਦੇ ਘਰਾਂ ਤੱਕ ਛੱਡ ਕੇ ਆਓ ਤੇ ਇਹਨਾਂ ਨੂੰ ਕਹੋ ਉੱਥੇ ਸੇਫਟੀ 'ਚ ਰਹੋ, ਜਿਵੇਂ ਮਰਜ਼ੀ ਕੰਮ ਕਰੋ। ਤੇ ਇੱਕ ਮੈਸੇਜ ਆ ਇੱਕ ਉਹਨਾਂ ਲੋਕਾਂ ਲਈ ਕਿ ਜਿਨ੍ਹਾਂ ਨੂੰ ਪ੍ਰਵਾਸੀ ਮਜ਼ਦੂਰਾਂ ਨਾਲ ਜ਼ਿਆਦਾ ਹੇਤ ਹੈ, ਤਾਂ ਉਹ ਵੀ ਦੇਖ ਲਓ ਇਸ ਸਮੇਂ ਵੀ ਇਹਨਾਂ ਨੇ ਕੀ ਕਰਨਾ ਤੇ ਕੀ ਕਰਾਉਣਾ। ਠੀਕ ਹੈ, ਜੋ ਲੁੱਟਣ ਦਾ ਟਾਈਮ ਸੀ ਉਦੋਂ ਲੁੱਟ ਲਿਆ ਇਹਨਾਂ ਨੇ, ਹਨਾ, ਉਹ ਤੇ ਬਹੁਤ ਕੁਝ ਹੋਇਆ, ਪਰ ਹੁਣ ਜਦੋਂ ਨਾਲ ਖੜਨ ਦਾ ਟਾਈਮ ਆ ਤੇ ਬਹੁਤ ਮਾੜੀ ਗੱਲ ਹੈ ਇਹ ਇਸ ਤਰ੍ਹਾਂ ਹੋਣਾ, ਕਿਉਂਕਿ ਅਜੇ ਤੱਕ ਇਹੋ ਜਿਹਾ ਕੁਝ ਹੋਇਆ ਨਹੀਂ, ਹੋਇਆ ਹੀ ਨੇ। ਤੇ ਜੇ ਡਰ ਦੇਖੋ ਕਿੱਦਾਂ ਕਿੱਦਾਂ ਗਏ ਨੇ ਆ। ਤੇ ਜੁੜੇ ਰਹੋ ਇਸ ਪੇਜ ਨਾਲ, ਆਪਾਂ ਤੁਹਾਡੇ ਨਾਲ ਇਹੋ ਜਿਹੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।